70 ਸਾਲ ਪੁਰਾਣੇ ਕੇਕ ਦੇ ਪਿੱਛੇ ਲੋਕ ਭੱਜਦੇ ਨਜ਼ਰ ਆਏ। ਇਹ ਮਾਮਲਾ ਸੋਸ਼ਲ ਮੀਡੀਆ ਤੇ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ, ਜਿੱਥੇ ਕੁਈਨ ਐਲਿਜ਼ਾਬੈਥ ਅਤੇ ਪ੍ਰਿੰਸ ਫਿਲਿਪ ਦੇ ਸ਼ਾਹੀ ਵਿਆਹ ਦੇ ਕਰੀਬ 60 ਸਾਲ ਬਾਅਦ ਵੀ ਇੱਕ ਵਾਰ ਇਹ ਸੁਰਖੀਆਂ ਦੇ ਵਿੱਚ ਹੈ। ਇਸ ਦੇ ਨਾਲ ਹੀ 20 ਨਵੰਬਰ 1947 ਨੂੰ ਹੋਏ ਇਸ ਸ਼ਾਹੀ ਵਿਆਹ ਦੇ ਕੇਕ ਦਾ ਇੱਕ ਟੁਕੜਾ ਹਾਲ ਹੀ ਦੇ ਵਿੱਚ ਲਗਭਗ 2 ਲੱਖ ਰੁਪਏ ਦੇ ਵਿੱਚ ਨਿਲਾਮ ਹੋਇਆ। ਇਸ ਕੇਕ ਲਈ 500 ਪਾਉਂਡ ਯਾਨੀ ਕਿ 74,000 ਰੁਪਏ ਦੀ ਜਿਹੜੀ ਬੋਲੀ ਲੱਗਣ ਦੀ ਉਮੀਦ ਸੀ, ਪਰ ਇਸ ਤੋਂ ਕਿਤੇ ਵੱਧ ਇਸ ਦੀ ਕੀਮਤ ਦੇ ਵਿੱਚ ਵਿਕਿਆ ਹੈ। ਹਾਲ ਹੀ ਦੇ ਵਿੱਚ ਇਹ ਕੇਕ ਹੁਣ ਖਾਣਯੋਗ ਨਹੀਂ ਹੈ, ਪਰ ਦੁਰਲੱਭ ਕੇਕ ਦਾ ਇੱਕ ਟੁਕੜਾ ਚੀਨ ਦੇ ਵਿੱਚ ਇੱਕ ਅਗਿਆਤ ਬੋਲੀਕਾਰ ਦੁਆਰਾ ਖਰੀਦਿਆ ਗਿਆ ਸੀਗਾ ਔਰ ਕੇਕ ਦਾ ਇਹ ਟੁਕੜਾ ਸ਼ਾਹੀ ਜੋੜੇ ਨੇ ਬਕਿੰਗਮ ਪੈਲੇਸ ਦੇ ਐਡਿਨਬਰਗ ਦੇ ਹੋਲੀਰੂਡ ਹਾਊਸ ਵਿੱਚ ਕੰਮ ਕਰਨ ਵਾਲੀ ਇੱਕ ਹਾਊਸਕੀਪਰ ਮਾਰੀਅਨ ਪਾਲਸਨ ਨੂੰ ਤੋਹਫੇ ਦੇ ਵਿੱਚ ਭੇਜਿਆ ਸੀ। ਕੇਕ ਦਾ ਇਹ ਟੁਕੜਾ ਅਜੇ ਵੀ ਇਸ ਦੇ ਅਸਲੀ ਡੱਬੇ ਦੇ ਵਿੱਚ ਸੁਰੱਖਿਅਤ ਦੱਸਿਆ ਗਿਆ ਹੈ। ਦੱਸ ਦਈਏ ਕਿ ਕੋਲਚੈਸਟਰ ਸਥਿਤ ਨਿਲਾਮੀ ਘਰ ਰੀਮਨ ਡੈਂਸੀ ਨੇ ਜਿੱਥੇ ਕੇਕ ਨੂੰ ਬਹੁਤ ਸ਼ਾਨਦਾਰ ਖੋਜ ਦੱਸਿਆ ਹੈ। ਰਿਪੋਰਟਾਂ ਦੇ ਮੁਤਾਬਕ ਇਹ ਕਿਹਾ ਗਿਆ ਕਿ ਐਲਿਜ਼ਾਬੈਥ ਅਤੇ ਪ੍ਰਿੰਸ ਫਿਲਿਪ ਦੇ ਵਿਆਹ ਦੇ ਵਿੱਚ ਮਹਿਮਾਨਾਂ ਨੂੰ ਖਾਸ ਮਠਾਈ ਵਜੋਂ ਇਸ ਕੇਕ ਨੂੰ ਪਰੋਸਿਆ ਗਿਆ ਸੀ ਔਰ ਇਸ ਕੇਕ ਦਾ ਇੱਕ ਟੁਕੜਾ ਜਿਹੜਾ ਵਾ ਮੈਰੀਅਨ ਪੋਲਸਨ ਨੂੰ ਕੁਈਨ ਐਲਿਜ਼ਾਬੈਥ ਅਤੇ ਪ੍ਰਿੰਸ ਫਿਲਿਪਸ ਨੇ ਤੋਹਫੇ ਦੇ ਵਿੱਚ ਦਿੱਤਾ ਸੀ। ਔਰ ਦੱਸੀਏ ਤਾਂ 1960 ਦੇ ਦਹਾਕੇ ਦੇ ਵਿੱਚ ਆਪਣੀ ਮੌਤ ਤੱਕ ਇਸ ਕੇਕ ਨੂੰ ਸੰਭਾਲ ਕੇ ਰੱਖਿਆ ਸੀ। ਬਾਅਦ ਵਿੱਚ ਜਦੋਂ ਉਸ ਦੀ ਮੌਤ ਹੋਈ ਤਾਂ ਕੇਕ ਉਹਨਾਂ ਦੀ ਨਿੱਜੀ ਸੇਵਕ ਅਤੇ ਕੁਈਨ ਐਲਿਜ਼ਾਬੈਥ ਦੀ ਇੱਕ ਚਿੱਠੀ ਦੇ ਨਾਲ ਉਸਦੇ ਬਿਸਤਰੇ ਦੇ ਹੇਠਾਂ ਮਿਲਿਆ ਸੀ ਔਰ ਚਿੱਠੀ ਵਿੱਚ ਲਿਖਿਆ ਸੀ, ਮੈਨੂੰ ਅਤੇ ਮੇਰੇ ਪਤੀ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਸਾਨੂੰ ਅਜਿਹਾ ਖੁਸ਼ਹਾਲ ਤੋਹਫ਼ਾ ਦੇਣ ਵਿੱਚ ਤੁਹਾਡੀ ਭਾਗੀਦਾਰੀ ਹੈ। ਤੁਹਾਡੀ ਮਠਾਈ ਪਰੋਸਣ ਦੀ ਸੇਵਾ ਨੇ ਸਾਨੂੰ ਬਹੁਤ ਸਾਡੇ ਮਹਿਮਾਨਾਂ ਨੂੰ ਪ੍ਰਭਾਵਿਤ ਕੀਤਾ ਹੈ। ਕੁਈਨ ਐਲਿਜ਼ਾਬੈਥ ਅਤੇ ਪ੍ਰਿੰਸ ਫਿਲਿਪ ਦੇ ਵਿਆਹ ਦਾ ਕੇਕ 9 ਫੁੱਟ ਉੱਚਾ ਸੀ ਅਤੇ 4 ਲੇਅਰਾਂ ਵਾਲਾ ਸੀ ਔਰ ਲੋਕਪ੍ਰਿਯ ਇਹ ਕੇਕ ਬਣਿਆ ਔਰ ਇਹ ਕੇਕ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਇਆ, ਪਰ ਇਸ ਵੇਲੇ ਇਹ ਇਤਿਹਾਸ ਦੀ ਇੱਕ ਕੀਮਤੀ ਹਿੱਸਾ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਚਰਚੇ ਹਰ ਪਾਸੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਤੁਹਾਨੂੰ ਦੱਸੀਏ ਤਾਂ ਹੁਣ ਇਹ 77 ਸਾਲ ਪੁਰਾਣਾ ਕੇਕ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇੰਗਲੈਂਡ ਦੀ ਮਹਾਰਾਣੀ ਦੇ ਨਾਲ ਇਸ ਦਾ ਪੁਰਾਣਾ ਨਾਤਾ ਵੀ ਦੱਸਿਆ ਗਿਆ ਹੈ। ਜਿੱਥੇ ਕੁਈਨ ਐਲਿਜ਼ਾਬੈਥ ਅਤੇ ਪ੍ਰਿੰਸ ਫਿਲਿਪਸ ਦੀ ਵਿਆਹ ਦੇ ਕਰੀਬ 60 ਸਾਲ ਤੋਂ ਬਾਅਦ ਵੀ ਇਹ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਔਰ ਇਸ ਕੇਕ ਦੀ ਨਿਲਾਮੀ ਜਿਹੜੀ ਆ ਕਾਫੀ ਵੱਧ ਮਾਤਰਾ ਤੇ ਹੋਈ ਆ ਔਰ ਇਹ ਟੁਕੜਾ ਜਿਹੜਾ ਵਾ 2 ਲੱਖ ਰੁਪਏ ਤੱਕ ਵਿਕਿਆ। ਹਾਲਾਂਕਿ ਇੱਕ ਵੱਖਰੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਕਿਸ ਤਰੀਕੇ ਦੇ ਨਾਲ ਇੱਕ 77 ਸਾਲ ਪੁਰਾਣਾ ਕੇਕ ਦਾ ਟੁਕੜਾ ਵੀ ਕਿੰਨਾ ਅਹਿਮੀਅਤ ਰੱਖੇ ਬੈਠਾ ਹੈ ਔਰ ਇਹ ਉਸੇ ਤਰੀਕੇ ਦੇ ਨਾਲ ਕੇਕ ਵਾਲੇ ਡੱਬੇ ਦੇ ਵਿੱਚ ਬੰਦ ਪਿਆ ਸੀਗਾ ਔਰ ਇਸ ਦੀ ਨਿਲਾਮੀ ਜਿਹੜੀ ਆ ਵੱਧ ਮਾਤਰਾ ਦੇ ਵਿੱਚ ਕੀਤੀ ਗਈ ਹੈ। ਹਾਲਾਂਕਿ ਇਹ ਮਾਮਲਾ ਕਾਫੀ ਵੱਖਰਾ ਹੈ ਤੇ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਦੇ ਨਾਲ ਹੀ 2 ਲੱਖ ਰੁਪਏ ਤੱਕ ਦੇ ਕਰੀਬ ਇਸ ਇੱਕ ਕੇਕ ਦੇ ਟੁਕੜੇ ਦੀ ਨਿਲਾਮੀ ਹੋਈ ਹੈ।